ਕਿ ਜੋ ਕਾਰਾ ਹੁਸ਼ਿਆਰਪੁਰ ਵਿੱਚ ਹੋਇਆ, ਕਿ ਜੋ ਕਾਂਡ ਹੁਸ਼ਿਆਰਪੁਰ ਵਿੱਚ ਹੋਇਆ, ਜੇ ਕਿਸੇ ਅਰਬ ਕੰਟਰੀ ਵਿੱਚ ਹੁੰਦਾ ਤਾਂ ਦੋਸ਼ੀ ਦੇ ਚੌਂਕ 'ਚ ਖੜਾ ਕਰਕੇ ਕਰ ਦੇਣੇ ਸੀ ਦੋ ਪੀਸ। ਦੋਸਤੋ, ਜਦ ਕਿਸੇ ਦਾ ਪੁੱਤ ਇਉਂ ਕੋਈ ਮਾੜਾ ਅਨਸਰ ਮੌਤ ਦੇ ਘਾਟ ਉਤਾਰਦਾ ਹੈ, ਕਿਸੇ ਦੇ ਪੁੱਤ ਦੀ ਅਜਾਈਂ ਜਾਨ ਜਾਂਦੀ ਹੈ, ਤਾਂ ਸੀਨੇ ਚੋਂ ਨਿਕਲਦੀ ਹੈ ਚੀਸ ਦੋਸਤੋ, ਸੀਨੇ ਚੋਂ ਨਿਕਲਦੀ ਹੈ ਚੀਸ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਪੰਜਾਬ ਵਿੱਚ ਹੁਸ਼ਿਆਰਪੁਰ 'ਚ ਇੱਕ ਬਹੁਤ ਵੱਡਾ ਦੁਖਦ, ਦਰਦਨਾਕ, ਹਿਰਦੇ ਨੂੰ ਵਲੂੰਧਰਨ ਵਾਲਾ ਕਾਂਡ ਹੋਇਆ। ਇੱਕ ਬੱਚਾ 5 ਸਾਲ ਦਾ, ਜਿਸ ਨੂੰ ਪਹਿਲਾਂ ਕਿਡਨੈਪ ਕੀਤਾ ਜਾਂਦਾ, ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਕਿ ਸ਼ਾਇਦ ਕਿਤੇ ਬਦਫੈਲੀ ਕੀਤੀ ਗਈ, ਲੋਕ ਇਕੱਠੇ ਹੋਏ, ਸ਼ਹਿਰ ਬੰਦ ਕਰਨ ਤੱਕ ਦੀ ਗੱਲ ਸਾਹਮਣੇ ਆਈ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਬੱਚੇ ਦਾ ਕਤਲ ਕਰ ਦਿੱਤਾ ਗਿਆ ਔਰ ਕਤਲ ਇੱਕ ਪ੍ਰਵਾਸੀ ਨੇ ਕੀਤਾ। ਲੋਕਾਂ ਦੇ ਮਨਾਂ 'ਚ ਵੱਡੀ ਚੀਸ ਹੈ, ਵੱਡਾ ਦਰਦ ਹੈ ਔਰ ਇਹ ਗੱਲ ਅਸਹਿਣਯੋਗ ਹੈ। ਕਿਸੇ ਨਾਲ ਵੀ ਹਾਲਾਂਕਿ ਇਹੋ ਜਿਹੀ ਗੱਲ ਹੋਈ ਹੋਵੇ ਤਾਂ ਮਨ ਤੇ ਸੱਟ ਵੱਜਦੀ ਹੈ, ਪਰ ਆ ਜੋ ਕਾਂਡ ਹੋਇਆ, ਇਹ ਜੋ ਮਾੜਾ ਕੰਮ ਹੋਇਆ, ਘਟੀਆ ਕੰਮ ਹੋਇਆ, ਇਹ ਅੱਗੇ ਲਈ ਬਹੁਤ ਚੁਣੌਤੀਆਂ, ਬਹੁਤ ਚਿੰਤਾਵਾਂ ਲੈ ਕੇ ਖੜਾ ਹੁੰਦਾ। ਪਰ ਇਹਦੇ ਪਿੱਛੇ ਦੋਸ਼ੀ ਕੌਣ ਹੈ? ਬਹੁਤ ਦਰਦਨਾਕ। ਬਲਵਿੰਦਰ ਕੁਮਾਰ ਜੀ, ਮੈਂ ਸ਼ੇਰ 'ਚ ਹੀ ਬੋਲਿਆ ਕਿ ਜੇ ਕਿਸੇ ਅਰਬ ਕੰਟਰੀ 'ਚ ਹੁੰਦਾ, ਅਰਬ ਕੰਟਰੀ 'ਚ ਕਿਉਂ ਇਹ ਮਾੜੇ ਅਨਸਰ ਜਾ ਕੇ ਜਿਹੜੇ ਸੁਧਰ ਜਾਂਦੇ ਆ, ਕਿਉਂ ਇਹੋ ਜਿਹੀਆਂ ਘਟਨਾਵਾਂ ਨਹੀਂ ਹੁੰਦੀਆਂ? ਕਿਉਂਕਿ ਰੂਲਸ ਬਹੁਤ ਸਖਤ ਹੈ, ਸਜ਼ਾਵਾਂ ਬਹੁਤ ਸਖਤ ਹੈ। ਆਪਾਂ UK 'ਚ ਆ, UK 'ਚ ਵੀ ਇਦਾਂ ਹੋਵੇ ਤਾਂ 100-100 ਸਾਲ ਦੀ ਸਜ਼ਾ ਦੇ ਦਿੰਦੇ ਆ, ਪਰ ਅਰਬ ਕੰਟਰੀਆਂ 'ਚ ਤਾਂ ਉਹ ਤਾਂ ਚੌਂਕ 'ਚ ਖੜਾ ਕੇ ਫਿਰ ਕੰਮ ਕਰਦੇ ਆ। ਤਾਂ ਹੁਣ ਜੋ ਬੱਚੇ ਨਾਲ ਹੋਇਆ ਉਹਦੇ ਪਿੱਛੇ ਦੋਸ਼ੀ ਕੌਣ ਹੈ, ਅਸਲ 'ਚ ਦੋਸ਼ੀ ਕੌਣ ਹੈ, ਉਹਦੇ ਤੇ ਵੀ ਚਰਚਾ ਕਰਨੀ ਹੈ। ਮੇਰੇ ਨਾਲ ਵੀਰ ਪੀਟਰ ਸ਼ੋਕਰ ਇੱਥੇ ਮੌਜੂਦ ਨੇ, ਅੰਸਰੋਂ ਤੋਂ ਨੇ। ਪੀਟਰ, ਤੁਹਾਡੇ ਵੱਲ ਕੈਮਰਾ। ਜਦ ਇਹ ਖਬਰ ਪਤਾ ਲੱਗੀ ਕਿ 5 ਸਾਲਾ ਬੱਚਾ ਜਿਹੜਾ ਉਹਨੂੰ ਕਿਡਨੈਪ ਕੀਤਾ, ਉਸ ਤੋਂ ਬਾਅਦ ਮਾਰ ਦਿੱਤਾ ਗਿਆ ਇੱਕ ਪ੍ਰਵਾਸੀ ਵੱਲੋਂ, ਤਾਂ ਮਨ 'ਚ ਦਰਦ ਉੱਠਦਾ?
ਬਹੁਤ ਦਰਦ ਉੱਠਿਆ ਭਾਜੀ।
ਥੋੜਾ ਉੱਚੀ।
5-5 ਸਾਲਾਂ ਦੇ ਬੱਚੇ ਨੇ ਕਿਸੇ ਨੇ ਕੀ ਕੀਤਾ ਹੋਊਗਾ ਹੈ?
ਹਾਂ,
ਇਹ ਪ੍ਰਵਾਸੀ ਹੈ, ਇਹਨਾਂ ਦੇ ਤਾਂ ਲੱਤ ਬੰਨਣੀ ਜਾਣੀ ਆ, ਕੁਛ ਨਾ ਕੁਛ ਤਾਂ ਕਰਨਾ ਪੈਣਾ। ਜਿੱਦਾਂ ਆਪਣੇ ਬੋਲਦੇ ਆ ਸਾਰੇ ਉਧਰ, ਮੈਨੂੰ ਲੱਗਦਾ ਹੋਰ ਇੱਕ ਦੋ ਥਾਂ ਅੱਜ ਹੋਰ ਵੀ ਹੋਇਆ, ਮੈਂ ਸੁਣਿਆ ਹਾਲੇ ਖਬਰਾਂ ਆਉਂਦੀਆਂ, ਹੋਰ ਹੋਈਆਂ।
ਘਟਨਾਵਾਂ ਹੋਰ ਹੋਈਆਂ।
5 ਸਾਲਾਂ ਦੇ ਬੱਚੇ ਨੇ ਕੀ ਕਰਨਾ, ਨਾ ਤਾਂ ਉਹਨੇ ਕੋਈ ਦੇਖਿਆ ਹੋਣਾ ਦੁਨੀਆ ਦਾ ਹਾਲੇ ਤੱਕ
ਅੱਛਾ, ਉਸ ਬੱਚੇ ਦੇ ਮਾਪਿਓ ਦੀ ਕੋਈ ਰੰਜਿਸ਼ ਵੀ ਨਹੀਂ, ਜਾਂ ਤਾਂ ਹੋਵੇ ਕਹਿੰਦੇ ਕਿ ਰੰਜਿਸ਼ ਆ, ਕੋਈ ਰੰਜਿਸ਼ ਵੀ ਨਹੀਂ ਹੈਗੀ।
ਕੁਛ।
ਤਾਂ ਹੁਣ ਵੱਡੀ ਗੱਲ ਇਹ ਹੈ ਕਿ ਦੋਸ਼ੀ ਕੌਣ ਹੈ? ਜੇ ਆਪਾਂ ਤਹਿ ਤੱਕ ਜਾਈਏ ਹੁਣ, ਅੱਛਾ ਆਪਾਂ UK ਬੈਠੇ ਹਾਂ ਹਨਾ, ਆਪਾਂ UK ਵਿੱਚ ਆ। ਹੋ ਸਕਦਾ ਲੋਕ ਕਹਿਣ ਕਿ ਆਪਣੇ ਬੰਦੇ ਕੀ UK ਨਹੀਂ ਆਉਂਦੇ, ਕੀ ਆਪਣੇ ਬੰਦੇ ਪਰਦੇਸਾਂ 'ਚ ਨਹੀਂ ਆਉਂਦੇ, ਕੀ ਆਪਣੇ ਬੰਦੇ ਪ੍ਰਵਾਸੀ ਪੰਜਾਬੀ ਨਹੀਂ ਆ? ਪਰ ਸਾਥੀਓ, ਉੱਥੇ ਜਵਾਬ ਹੈ, ਆਪਾਂ ਕਿੰਨੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਆਉਂਦੇ ਆ। ਜੇ ਬੱਚੇ ਪੜ੍ਹਨ ਆਉਂਦੇ ਆ ਤਾਂ ਤੁਸੀਂ ਦੇਖੋ, ਪਹਿਲਾਂ ਪੜ੍ਹਾਈ, ਫਿਰ ਆਇਲਸ, ਫਿਰ ਵੀਜ਼ਾ ਪ੍ਰੋਸੈਸਿੰਗ, ਫਿਰ ਇੱਥੇ ਆ ਕੇ ਪੂਰੇ ਡਾਕੂਮੈਂਟੇਸ਼ਨ ਹੁੰਦੀ ਆ, ਫਿਰ ਐਂਟਰੀ ਮਿਲਦੀ ਆ। ਔਰ ਬੰਦਾ ਜਦੋਂ ਲੱਖਾਂ ਰੁਪਈਆ, ਅੱਧਾ ਕਰੋੜ ਖਰਚ ਕੇ ਆਇਆ ਹੁੰਦਾ, ਉਹ ਗੁਨਾਹ ਬਾਰੇ ਨਹੀਂ ਸੋਚਦਾ, ਉਹ ਮਿਹਨਤ ਬਾਰੇ ਸੋਚਦਾ। ਪਰ ਆਪਣੇ ਪੰਜਾਬ 'ਚ ਕੋਈ ਹੈ ਰੂਲਸ ਐਂਡ ਰੈਗੂਲੇਸ਼ਨ? ਟ੍ਰੇਨਾਂ ਦੀਆਂ ਟ੍ਰੇਨਾਂ ਭਰੀਆਂ ਹੁੰਦੀਆਂ, ਜਾਣ ਵਾਲੀਆਂ ਖਾਲੀ ਆ ਪ੍ਰਵਾਸੀਆਂ ਲਈ, ਆਉਣ ਵਾਲੀਆਂ ਭਰੀਆਂ ਪਈਆਂ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮਾੜੇ ਆ, ਪਰ 100 ਚੋਂ ਜੇ 5 ਵੀ ਮਾੜੇ ਆ ਗਏ, ਉਹਨੇ 5 ਕਾਂਡ ਤਾਂ ਕਰਨੇ ਆ ਨਾ। ਔਰ ਜੇ ਫੜੇ ਨਾ ਗਏ ਤਾਂ 5 ਇੰਟੂ 5 25 ਕਰ ਦੋ, ਕਿਉਂਕਿ ਦੋਸ਼ੀ ਇਹ ਸਿਆਸਤਦਾਨ ਨੇ। ਮੈਂ ਫਿਰ ਤੋਂ ਕਹੂੰਗਾ, ਇਹ ਸਿਆਸਤਦਾਨ ਦੋਸ਼ੀ ਨੇ। ਕਿਉਂ ਦੋਸ਼ੀ ਨੇ? ਕਿਉਂਕਿ ਇਹ ਸਿਆਸਤਦਾਨ ਆਪਣੀਆਂ ਵੋਟਾਂ ਪਿੱਛੇ ਇਹਨਾਂ ਦੇ ਵੋਟਰ ID ਬਣਾ ਦਿੰਦੇ ਆ, ਇਹਨਾਂ ਦੇ ਆਧਾਰ ਕਾਰਡ ਬਣਾ ਦਿੰਦੇ ਆ, ਫ੍ਰੀ ਬੀਸ ਇਹ ਲੋਕ ਲੈਂਦੇ ਆ। ਆਪਣੇ ਏਰੀਏ 'ਚ ਕਦੀ ਜ਼ਰੂਰਤਮੰਦ ਨੂੰ ਦੇਖਿਆ ਕਿ ਜਾਂ ਮਿਡਲ ਕਲਾਸ ਵਾਲਾ ਕੋਈ ਲਾਈਨ 'ਚ ਖੜਾ ਹੋਵੇ? ਇਹ ਲੋਕ ਜ਼ਿਆਦਾ ਖੜੇ ਹੁੰਦੇ ਕਿ ਇਹਨਾਂ ਨੂੰ ਫ੍ਰੀ 'ਚ ਸਮਾਨ ਚਾਹੀਦਾ, ਰੋਟੀ ਫ੍ਰੀ 'ਚ। ਰੇਹੜੀਆਂ ਜਿਹੜੀਆਂ ਲੱਗੀਆਂ, ਉਹਦਾ ਕੋਈ ਕਾਇਦਾ ਕਾਨੂੰਨ ਨਹੀਂ ਹੈਗਾ। ਆਪਣਾ ਪੰਜਾਬੀ ਬੰਦਾ ਜੇ ਲਾ ਲਵੇ, ਉੱਥੇ ਕੋਈ ਜਾਂਦਾ ਨਹੀਂ। ਮੈਂ ਇਹਨਾਂ ਦੇ ਖਿਲਾਫ ਨਹੀਂ ਆ, ਪਰ ਪੰਜਾਬੀ ਨੂੰ ਕੀ ਪੰਜਾਬ ਵਿੱਚ ਕੋਈ ਸਹੂਲਤ ਮਿਲ ਰਹੀ ਹੈ? ਹਿਮਾਚਲ ਚਲੇ ਜਾਓ ਤੁਸੀਂ, ਕੀ ਪ੍ਰਾਪਰਟੀ ਖਰੀਦ ਸਕਦੇ ਆ? ਤੁਸੀਂ ਰਾਜਸਥਾਨ ਚਲੇ ਜਾਓ, ਕੀ ਤੁਹਾਨੂੰ ਸਹੂਲਤ ਮਿਲਦੀ ਆ? ਮਤਲਬ ਜੇ ਪੰਜਾਬੀ ਪਰਦੇਸਾਂ 'ਚ ਆਉਂਦਾ ਆ, ਅਸੀਂ ਪਰਦੇਸ 'ਚ ਬੈਠੇ ਆ, ਆ ਪੀਟਰ ਭਾਜੀ ਦੇ ਮਾਪਿਓ 60 ਸਾਲ ਪਹਿਲਾਂ ਆ ਕੇ, ਕਿੰਨੀਆਂ ਘਾਲਣਾ ਕਰਨੀਆਂ ਪੈਂਦੀਆਂ, ਤਾਂ ਵੀ ਆ ਕੇ ਇੱਥੇ ਹਾਲੇ ਤੱਕ ਪੰਜਾਬੀ ਨੂੰ ਪੰਜਾਬੀ ਕਹਿੰਦੇ ਆ, ਬ੍ਰਿਟਿਸ਼ਰ ਨਹੀਂ ਮੰਨਦੇ। ਪਰ ਆਪਣੇ ਪੰਜਾਬ 'ਚ ਇੱਕ 150-200 ਦੀ ਟਿਕਟ ਲੈਣੀ ਆ, ਚਾਹੇ ਯੂਪੀ ਤੋਂ, ਚਾਹੇ ਬਿਹਾਰ ਤੋਂ, ਚਾਹੇ ਕਿਤੋਂ ਵੀ ਟਿਕਟ ਲੈਣੀ, ਇੱਥੇ ਪਹੁੰਚਣਾ ਔਰ ਪੰਜਾਬ ਦੇ ਜਿੰਨੇ ਬੈਨੀਫਿਟ ਹੈ ਸਾਰੇ ਇੰਜੋਏ ਕਰੋ, ਸਾਰੀਆਂ ਸਹੂਲਤਾਂ ਇੰਜੋਏ ਕਰਨ ਨੂੰ ਮਿਲਦੀਆਂ। ਜੇ ਪੰਜਾਬੀ ਕੈਨੇਡਾ, ਅਮਰੀਕਾ, ਇੰਗਲੈਂਡ ਆਉਂਦੇ ਆ ਤਾਂ ਜਾਨ ਤਲੀ ਤੇ ਧਰ ਕੇ ਆਉਂਦੇ, ਕਿਉਂਕਿ ਸਭ ਕੁਝ ਤਾਂ ਵੇਚ ਦਿੰਦੇ ਆ, ਬੈਂਕਾਂ ਤੋਂ ਲਿਮਟਾਂ ਚੱਕਦੇ ਆ, ਜ਼ਮੀਨਾਂ ਵਿਕ ਜਾਂਦੀਆਂ, ਤਾਂ ਵੀ ਜਾ ਕੇ ਕਿਤੇ ਪੱਕੇ ਨਹੀਂ ਹੁੰਦੇ। ਤੀਜੀ ਚੌਥੀ ਜਨਰੇਸ਼ਨ ਵੀ ਬਹੁਤ ਕੁਝ ਝੱਲਣਾ ਪੈਂਦਾ। ਪਰ ਪੰਜਾਬ 'ਚ ਸਿਰਫ 150-200 ਦੀ ਟਿਕਟ ਲਓ, ਟ੍ਰੇਨ ਤੋਂ ਉਤਰੋ, ਸਾਰੀਆਂ ਸਹੂਲਤਾਂ ਤੁਹਾਨੂੰ ਮਿਲਦੀਆਂ ਔਰ ਕੋਈ ਵੈਰੀਫਿਕੇਸ਼ਨ ਨਹੀਂ। ਇੱਕ ਮੈਂ ਬੇਨਤੀ ਕਰ ਦੇਣੀ ਚਾਹੁੰਦਾ, ਕਿਉਂਕਿ ਜਦ ਐਦਾਂ ਦੀ ਕੋਈ ਘਟਨਾ ਹੁੰਦੀ ਹੈ, ਮਾਂ ਪਿਓ ਦਾ ਦਿਲ ਡਰਦਾ। ਅਸੀਂ ਇੱਥੇ ਹੁਣ ਇਸ ਘਟਨਾ ਬਾਰੇ ਕਈਆਂ ਨਾਲ ਚਰਚਾ ਕੀਤੀ ਹੈ। ਜਿਹੜੇ ਮਾਂ ਪਿਓ ਇੱਥੇ ਬੱਚਿਆਂ ਨਾਲ ਇੰਡੀਆ ਜਾਣਾ ਚਾਹੁੰਦੇ ਆ, ਉਹ ਡਰਦੇ, ਕਹਿੰਦੇ ਕਿ ਯਾਰ ਉੱਥੇ ਇਹੋ ਜਿਹੇ ਹਾਲਾਤ ਆ, ਬੱਚੇ ਨੂੰ ਕੋਈ ਨੁਕਸਾਨ ਪਹੁੰਚਾ ਗਿਆ, ਕੋਈ ਚੱਕ ਕੇ ਲੈ ਗਿਆ ਤਾਂ who is responsible? ਔਰ ਇੰਨੀ ਕੁ ਆਬਾਦੀ ਆ ਇਹਨਾਂ ਦੀ, ਮਾੜੀ ਗੱਲ ਇਹ ਹੈ ਕਿ ਜੇ ਜਿਨ੍ਹਾਂ ਨੇ ਆਪਣੇ ਘਰਾਂ 'ਚ, ਆਪਣੇ ਅਪਾਰਟਮੈਂਟਸ 'ਚ ਇਹਨਾਂ ਨੂੰ ਰੱਖਿਆ ਆ ਜਾਂ ਕਲੋਨੀਆਂ ਬਣਾਈਆਂ, ਕੀ ਉਹ ਪੂਰੀ ਵੈਰੀਫਿਕੇਸ਼ਨ ਕਰਾਉਂਦੇ ਆ? ਲੋਕ ਸਾਡੇ ਦੋਸ਼ੀ ਆ। ਜਿਹੜੇ ਦੁਕਾਨਾਂ ਤੇ ਰੱਖਦੇ ਆ ਜਾਂ ਕੰਸਟਰਕਸ਼ਨ ਦਾ ਕੰਮ ਕਰਾਉਂਦੇ ਆ, ਕੀ ਉਹ ਵੈਰੀਫਿਕੇਸ਼ਨ ਕਰਾਉਂਦੇ ਆ? ਇੱਥੇ ਇੱਕ ਮਿੰਟ ਪੀਟਰ ਭਾਈ, ਜੇ ਆਪਣੇ ਪੰਜਾਬੀ ਨੇ ਆ ਕੇ ਇੱਥੇ ਕੰਮ ਕਰਨਾ ਬਿਨਾਂ ਡਾਕੂਮੈਂਟੇਸ਼ਨ ਤੋਂ, ਚਾਹੇ ਕੱਚਾ ਹੀ ਆ, ਚਾਹੇ ਟੂਰ ਤੇ ਵੀ ਆਇਆ, ਡਾਕੂਮੈਂਟੇਸ਼ਨ ਤਾਂ ਇੱਧਰਲੀ ਕੰਟਰੀਆਂ ਦੇਖਦੀਆਂ ਨਾ, ਉੱਦਾਂ ਐਂਟਰੀ ਤਾਂ ਨਹੀਂ ਮਿਲਦੀ।
ਹਾਂਜੀ। ਨਾ।
ਕੋਈ ਉੜ ਕੇ ਤਾਂ ਨਹੀਂ ਆਉਂਦਾ ਜਾਂ ਟ੍ਰੇਨ 'ਚ ਤਾਂ ਨਹੀਂ ਆ ਜਾਂਦਾ।
ਨਹੀਂ, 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 ਨਹੀਂ ਤਾਂ ਨਹੀਂ।
ਪੂਰੀ ਡਾਕੂਮੈਂਟੇਸ਼ਨ ਹੁੰਦੀ ਹੈ।
ਹਾਂਜੀ, ਹਾਂਜੀ।
ਅੱਛਾ, ਜੇ ਇੱਥੇ ਕੋਈ ਬੱਚੇ ਨਾਲ ਇਦਾਂ ਕਰਦਾ, ਫਿਰ ਉਹਦਾ ਕੀ ਇਲਾਜ ਕਰਦੇ?
ਤੇ ਕਾਨੂੰਨ ਜਿੰਨੀ ਕਾਨੂੰਨ ਦੀ ਤਾਕਤ ਹੈ, ਜਿੱਥੇ ਤੱਕ ਉਹਨਾਂ ਦੀ ਪਹੁੰਚ ਹੈ, ਉਹਨਾਂ ਨੇ ਪ੍ਰੋਪਰ ਉਹਨਾਂ ਤੇ ਸਜ਼ਾ ਦੇਣੀ, ਕੇਸ ਹੋਣਾ।
ਸਜ਼ਾ ਦੇਣੀ ਸੀ। ਤੇ ਜੇ ਯੂਰਪ 'ਚ ਇਦਾਂ ਹੁੰਦਾ ਫਿਰ?
ਯੂਰਪ ਸੇਮ, ਯੂਰਪ ਦੇ ਵਿੱਚ ਵੀ।
ਜੇ ਅਰਬ ਕੰਟਰੀ 'ਚ ਹੁੰਦਾ?
ਉੱਥੇ ਤਾਂ ਫਿਰ ਵੱਢ ਦੋ ਬੰਦੇ ਨੂੰ।
ਫਿਰ ਵੱਢ ਦੇਣਾ ਸੀ ਨਾ।
ਉਹੀ। ਹੁਣ ਇੱਥੇ ਫਾਂਸੀਆਂ ਫੂਸੀਆਂ ਤਾਂ ਬੰਦ ਕੀਤੀਆਂ ਨੇ, ਤਾਂ ਏਦਾਂ ਦੇ ਬੰਦੇ ਨੂੰ ਹੁਣ ਇੰਡੀਆ ਤਾਂ ਫਾਂਸੀ ਦਿੰਦੇ, ਏਦਾਂ ਦੇ ਬੰਦੇ ਨੂੰ ਫੜ ਕੇ ਫਾਂਸੀ ਕਿਉਂ ਨਹੀਂ ਦਿੰਦੇ?
ਮੈਂ ਇਹ ਅਪੀਲ ਕਰਦਾ, ਇਹ ਬੇਨਤੀ ਕਰਦਾ, UK ਤੇ ਆਪਾਂ ਇੱਥੇ ਹੈਗੇ ਪਰ ਇੰਡੀਆ ਆ ਜਾਣਾ ਆ। ਮੇਰੇ ਨਾਲ ਪੀਟਰ ਬਾਈ ਆ, ਅਸੀਂ ਅਪੀਲ ਕਰਦੇ ਆਂ, ਬੇਨਤੀ ਕਰਦੇ ਆਂ, ਦਰਖਾਸਤ ਕਰਦੇ ਆਂ ਕਾਨੂੰਨ ਨੂੰ। ਔਰ ਕਈ ਵੇਲੇ ਜਿਹੜੇ ਇਹਨਾਂ ਦੇ ਹਿਊਮਨ ਰਾਈਟਸ ਇਹੋ ਜਿਹੇ ਮਾੜੇ ਬੰਦੇ ਦੇ ਲੈ ਕੇ ਲੋਕ ਆ ਜਾਂਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹਦੀ ਸਜ਼ਾ ਐਗਜ਼ੈਂਪਲਰੀ ਹੋਣੀ ਚਾਹੀਦੀ ਹੈ, ਬਾਕੀਆਂ ਲਈ ਵੀ ਐਗਜ਼ਾਮਪਲ ਹੋਣੀ ਚਾਹੀਦੀ ਹੈ, ਤਾਂ ਜੋ ਕੋਈ ਹੋਰ ਮਾੜਾ ਅਨਸਰ, ਕੋਈ ਕੁੱਤੇ ਦਾ ਪੁੱਤ ਇਹੋ ਜਿਹੀ ਗਲਤ ਕੰਮ, ਇਹੋ ਜਿਹੀ ਦਰਦਨਾਕ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ ਕਿ ਮੇਰੇ ਨਾਲ ਮੇਰੀ ਦੁਰਦਸ਼ਾ ਆਹ ਹੋਣੀ ਆ। ਕਿਉਂਕਿ ਉਹ ਪਰਿਵਾਰ ਨੂੰ ਦੇਖ ਕੇ ਅੱਖਾਂ 'ਚੋਂ ਅੱਥਰੂ ਨਿਕਲਦੇ ਸੀ। ਉਹ ਬੱਚਾ, ਉਹਦੀ ਭੈਣ, ਉਹ ਕਹਿੰਦੀ ਕਿ ਮੈਂ ਪੁੱਛਣਾ ਚਾਹੁੰਦੀ ਕਿ ਕਸੂਰ ਕੀ ਸੀ ਮੇਰੇ ਭਰਾ ਦਾ। ਮਾਂ ਪਿਓ ਦੇਖੋ, ਮਸਾਂ ਮਸਾਂ ਲੋਕ ਪੁੱਤ ਲੈਂਦੇ, ਧੀਆਂ ਪੁੱਤ ਲੈਂਦੇ ਆ, ਤੇ ਇਸ ਤਰੀਕੇ ਅਜਾਈਂ ਜਹਾਨੋਂ ਚੱਲ ਜਾਣਾ, ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਸਾਰੀ ਜ਼ਿੰਦਗੀ ਇਸ ਸਵਾਲ ਨੇ ਉਹਨਾਂ ਨੂੰ ਜੀਣ ਨਹੀਂ ਦੇਣਾ, ਸਾਰੀ ਜ਼ਿੰਦਗੀ ਇਸ ਸਵਾਲ ਨੇ ਉਹਨਾਂ ਦੀ ਮੱਤ ਮਾਰ ਕੇ ਰੱਖਣੀ ਆ। ਔਰ ਅਸੀਂ ਕਲਪਦੇ ਕਿਉਂ ਪਏ ਆ? ਇਹ ਲਾਈਵ ਦਾ ਮਕਸਦ ਕੀ ਹੈ? ਮਕਸਦ ਇਹ ਆ ਕਿ ਮੂਹਰੇ ਕਿਸੇ ਨਾਲ ਇਦਾਂ ਨਾ ਹੋਵੇ, ਤਾਂ ਵੈਰੀਫਿਕੇਸ਼ਨਸ ਬਹੁਤ ਜ਼ਰੂਰੀ ਆ। ਵੈਰੀਫਿਕੇਸ਼ਨ ਬਹੁਤ ਜ਼ਰੂਰੀ ਆ। ਆਹ ਲੇਬਰ ਚੌਂਕ 'ਚ ਮੈਂ ਕਹਿੰਦਾ ਸੈਂਕੜੇ ਭਈਏ ਖੜੇ ਹੁੰਦੇ ਆ, ਕਿਸੇ ਕੋਲ ਜਾ ਕੇ ਪੁੱਛ ਲਓ, ਪ੍ਰੋਪਰ ਵੈਰੀਫਿਕੇਸ਼ਨ ਨਹੀਂ ਹੋਣੀ। ਇਹਨਾਂ ਦੇ ਦੋ ਦੋ ਤਿੰਨ ਤਿੰਨ ਆਧਾਰ ਕਾਰਡ ਬਣੇ ਹੁੰਦੇ ਆ। ਪੰਜਾਬ ਦਾ ਵੀ ਆਧਾਰ ਕਾਰਡ ਹੁੰਦਾ, ਯੂਪੀ ਦਾ ਵੀ ਲਈ ਫਿਰਦੇ ਹੁੰਦੇ, ਕਿਸੇ ਹੋਰ ਸਟੇਟ ਦਾ ਵੀ ਲਈ ਫਿਰਦੇ ਹੁੰਦੇ ਆ। ਆਹ ਪਿੱਛੇ ਜਿਹੇ ਪੀਟਰ ਬਾਈ ਅਸੀਂ ਇੱਕ ਬੰਦੇ ਦੀ ਵੀ ਖਬਰ ਚਲਾਈ, ਉਹ ਗਊ ਮਾਰਦਾ ਸੀ, ਉਹਦੇ ਕੋਲ ਪੰਜਾਬ ਦਾ ਆਧਾਰ ਕਾਰਡ ਵੀ ਸੀ, ਯੂਪੀ ਦਾ ਵੀ ਸੀ। ਕਿਆ ਕਰ ਲੂ ਕੋਈ? ਇਹ ਸਾਡੇ ਸਿਆਸਤਦਾਨ ਕੁੱਤੇ ਆ, ਇਹ ਬਣਾ ਕੇ ਦਿੰਦੇ ਆ।
10-15 ਦਿਨਾਂ ਦਾ ਬਣਾ ਕੇ ਉਹਨਾਂ ਨੂੰ ਕਾਰਡ ਮਿਲ ਜਾਂਦਾ।
ਲੈ ਮੈਂ ਤੈਨੂੰ ਇੱਕ ਹੋਰ ਗੱਲ ਦੱਸ ਦਿੰਦਾ ਪੀਟਰ ਬਾਈ, ਅਸੀਂ ਇੱਕ ਦਿਨ ਇੱਕ ਕਬਾੜੀਆ ਫੜਿਆ, ਚੋਰੀ ਸਮਾਨ ਖਰੀਦਦਾ। ਲੈ ਉਹਦੀ ਖਬਰ ਪਾਉਣ ਤੋਂ ਪਹਿਲਾਂ ਨਵੇਂ ਸ਼ਹਿਰ ਦਾ ਇੱਕ ਸਿਆਸਤਦਾਨ ਨੇ ਆਪਣਾ ਉਹਨੂੰ ਬਹੁਤ ਕਹਿੰਦਾ ਕਹਾਉਂਦਾ, ਉਹਦੇ ਚੇਲੇ ਚਪਟੇ ਤੇ ਮੈਨੂੰ ਫੋਨ ਆਉਣ ਲੱਗ ਪਏ, ਭਾਜੀ ਇਹ ਖਬਰ ਨਹੀਂ ਪਾਉਣੀ। ਮੈਂ ਕਿਹਾ ਕੱਲ੍ਹ ਨਹੀਂ ਪਾਉਣੀ। ਕਹਿੰਦਾ ਕਬਾੜੀਆ ਆਪਣਾ। ਮਤਲਬ ਕਬਾੜੀਏ ਨੂੰ ਸ਼ਹਿ ਕੌਣ ਦੇ ਰਿਹਾ, ਪੁਸ਼ਤ ਪਨਾਹੀ ਕੌਣ ਦੇ ਰਿਹਾ?
ਸਹੀ,
ਆਪਣੇ ਦਿੰਦੇ ਆ।
ਆਪਣੇ।
ਮੈਂ ਕਿਹਾ ਯਾਰ ਕਬਾੜੀਆ ਚੋਰ ਆ। ਕਹਿੰਦਾ ਨਹੀਂ ਖਬਰ ਨਹੀਂ ਪਾਣੀ। ਮੈਂ ਕਿਹਾ ਆਹ ਥੁੱਕਦੀ ਮੂੰਹ ਤੇ ਜੇ ਮੈਂ ਨਾ ਪਾਵਾਂ, ਮੈਂ ਲੋਕਾਂ ਨਾਲ ਨਾ, ਮੈਂ ਕਿਸੇ ਕਬਾੜੀਏ ਦਾ ਸਾਥ ਨਹੀਂ ਦੇਣਾ, ਚੋਰ ਦਾ ਤਾਂ ਜਦਾ ਹੀ ਨਹੀਂ ਦੇਣਾ। ਅੱਛਾ, ਪਿੱਛੇ ਜੇ ਇੱਕ ਕਬਾੜੀਏ ਦੇ ਬੰਦੇ ਨੇ ਮੋਟਰਸਾਈਕਲ ਚੱਕ ਲਿਆ, ਉਹਨੂੰ ਛਡਾਣ ਇੱਕ ਹੋਰ ਲੀਡਰ ਹੈ, ਉਹਦਾ ਚੇਲੇ ਚਪਟੇ ਆਏ। ਮਤਲਬ ਦੋ ਲੀਡਰ ਜਿਨ੍ਹਾਂ ਨੇ ਪਰੇਸ਼ਾਨ ਕੀਤਾ ਪਿਆ, ਉਹਨਾਂ ਦੇ ਚੇਲੇ ਚਪਟੇ ਔਨ ਰਿਕਾਰਡ ਮੇਰੇ ਕੋਲ ਡਾਟਾ, ਮੈਨੂੰ ਫੋਨ ਕਰਕੇ ਕਹਿੰਦੇ ਕਿ ਛਡਾ ਦੇ, ਖਬਰ ਨਾ ਪਾਈ। ਮੈਂ ਕਿਹਾ ਹੁਣ ਮੈਂ ਕਿਆ ਕਹਾਂ, ਮੈਂ ਕੀ ਕਿਹਾ ਸੀਗਾ? ਮੈਂ ਕਿਹਾ ਪੰਜਾਬੀ ਆ, ਪੰਜਾਬੀਆਂ ਸਾਥ ਦੂੰ ਔਰ ਮਾੜੇ ਅਨਸਰ ਦਾ ਕਦੀ ਸਾਥ ਨਹੀਂ ਦਊਂ। ਆਹ ਲੋਕਾਂ ਨੂੰ ਲੈ ਮੈਂ ਅੱਜ ਖੁੱਲ੍ਹ ਕੇ ਕਹਿਣਾ, ਇਹ ਸਾਡੇ ਸਿਆਸਤਦਾਨ ਹੀ ਮਾੜੇ ਆ, ਐਮਸੀ, ਸਰਪੰਚ, ਪੰਚ, ਕੁਝ ਕੁ ਜਿਹੜੇ ਕਹਿੰਦੇ ਕਿ ਇਹਨਾਂ ਦੀ ਵੋਟਾਂ ਬਣਾਓ ਤੇ ਲੋੜ ਪਏ ਤੇ ਇਹਨਾਂ ਤੋਂ ਵੋਟਾਂ ਪਵਾਵਾਂਗੇ। ਅਲੇ ਮੈਨੂੰ ਫੋਨ ਆ ਜਾਂਦਾ ਕਿ ਖਬਰ ਨਾ ਪਾਈ ਯਾਰ, ਕਿਉਂ ਨਾ ਪਾਈ ਯਾਰ ਖਬਰ ਹੈ ਮਾੜੇ ਅਨਸਰ ਲਈ ਮੈਨੂੰ ਫੋਨ। ਮੈਂ ਤਾਂ ਉਸ ਬੰਦੇ ਤੋਂ ਹੈਰਾਨ ਆ ਕਿ ਉਹਦੀ ਅਕਲ ਮੱਤ ਕਿੰਨੀ ਵੱਜੀ, ਜਾਂ ਉਹ 'ਚ ਅਹੰਕਾਰ ਕਿੰਨਾ, ਜਾਂ ਉਹਨੇ ਪਹਿਲਾਂ ਕਿੰਨੇ ਮਾੜੇ ਕੰਮ ਕੀਤੇ ਹੋਊਗੇ। ਆ ਮੈਂ ਦੱਸ ਵੀ ਦਿੰਦਾ, ਜਾਫਰਪੁਰ ਤੋਂ ਚੋਰ ਫੜਿਆ ਸੀ, ਚੋਰ ਕਬਾੜੀਏ ਦੇ ਲੈ ਗਿਆ ਤੇ ਮੈਨੂੰ ਉਸੇ ਰੋਡ ਤੇ, ਰਾਹੋਂ ਰੋਡ ਤੋਂ ਬੰਦਾ ਕਹਿੰਦਾ ਫੋਨ ਕਰਕੇ ਕਿਸੇ ਲੀਡਰ ਦਾ ਚੰਗਾ ਤਕੜਾ ਚੇਲਾ ਚਪਟਾ, ਕਹਿੰਦਾ ਕਿ ਖਬਰ ਨਾ ਪਾਈਓ। ਮੈਂ ਕਿਹਾ ਕਿਉਂ ਨਾ ਪਾਈ ਬਈ, ਤੂੰ ਕਿਸ ਕਪੈਸਿਟੀ 'ਚ ਮੈਨੂੰ ਕਹਿ ਰਿਹਾ ਖਬਰ ਨਾ ਪਾਈ? ਇਸੇ ਤਰੀਕੇ ਇੱਕ ਕਰਿਆਮ ਰੋਡ ਦਾ ਚੋਰ ਫੜਿਆ ਸੀ ਕਬਾੜੀਏ ਦੇ ਨਾਲ ਦਾ, ਉਹ ਵੀ ਮੈਨੂੰ ਉਹ ਕਿਸੇ ਕੋਈ ਹੋਰ ਲੀਡਰ, ਮਤਲਬ ਸ਼ਹਿਰ 'ਚ ਦੋ ਕੁ ਲੀਡਰ ਚਮਕਦੇ ਆ, ਉਹ ਕਿਸੇ ਦੂਜੇ ਲੀਡਰ ਦਾ ਚੇਲਾ ਚਪਟਾ ਨਾਲ ਆਇਆ ਸੀ। ਉਹ ਮੈਂ ਕਿਹਾ ਬਾਬਾ ਜੀ ਇਹ ਕੰਮ ਨਹੀਂ ਹੋਣੇ। ਏਦਾਂ ਹੀ ਇੱਕ ਡਾਕਟਰ ਮੈਨੂੰ 2 ਲੱਖ ਰੁਪਏ ਰਿਸ਼ਵਤ ਦੇ ਰਿਹਾ ਸੀ ਕਿ ਮੇਰੇ ਖਿਲਾਫ ਖਬਰ ਨਾ ਪਾ। ਉਹ ਮੈਂ ਵੀਡੀਓ ਇੰਡੀਆ ਆ ਕੇ ਕਰੂੰਗਾ, ਹੁਣ ਇਹ ਨਾ ਲੱਗੇ ਕਿ ਇੰਗਲੈਂਡ ਬੈਠਾ ਤਾਂ ਰੌਲਾ ਪਾਉਂਦਾ। ਮੈਂ ਅੱਖ 'ਚ ਅੱਖ ਪਾ ਕੇ ਗੱਲ ਕਰੂੰਗਾ ਕਿਉਂਕਿ ਮੈਂ ਸੱਚਾ।
ਹਾਂ।
ਮੈਂ ਇੱਥੇ ਬਹਿ ਕੇ ਨਹੀਂ ਗੱਲਾਂ ਕੱਲੀਆਂ ਕਰਨੀਆਂ, ਇੰਡੀਆ ਆ ਕੇ ਵੀ ਕਰਨੀਆਂ। ਔਰ ਅੱਜ ਅਸੀਂ ਇੱਥੇ ਬਹਿ ਕੇ, ਮੈਂ ਤੇ ਆ ਪੀਟਰ ਬਾਈ ਬੈਠੇ ਆ, ਪੀਟਰ ਬਾਈ ਤੂੰ ਇੱਥੋਂ ਸਪੋਰਟ ਕਰੀ ਜਾਈਂ। ਅਸੀਂ ਆਪਣੇ ਨਵੇਂ ਸ਼ਹਿਰ 'ਚ ਇਹ ਚੇਤਾਵਨੀ ਦਿੰਦੇ ਆ ਲੋਕਾਂ ਨੂੰ ਜਿਹੜੇ ਇਹਨਾਂ ਨੂੰ ਰੱਖਦੇ ਆ, ਵੈਰੀਫਿਕੇਸ਼ਨ ਅਸੀਂ ਡੀਸੀ ਤੋਂ ਲਿਖ ਕੇ ਲੈ ਲਾਂਗੇ ਇੰਡੀਆ ਆ ਕੇ, ਅਸੀਂ ਆਪ ਵੈਰੀਫਿਕੇਸ਼ਨਸ ਕਰਾਂਗੇ, ਆ ਕੇ ਇੰਡੀਆ ਚੈੱਕ ਕਰਾਂਗੇ। ਔਰ ਜੇ ਕੋਈ ਸਾਨੂੰ ਬਿਨਾਂ ਅਸਲੀ ਆਧਾਰ ਕਾਰਡ ਤੋਂ ਨਜ਼ਰ ਆ ਗਿਆ ਤਾਂ ਫਿਰ ਬਣਦੀ ਭੁਗਤ ਸਵਾਰੀ ਹੋਊਗੀ, ਕਿਉਂਕਿ ਅਸੀਂ ਆਪਣੇ ਬੱਚੇ ਬਚਾਉਣੇ ਆ, ਅਸੀਂ ਆਪਣੇ ਬੱਚਿਆਂ ਨੂੰ ਉਹ ਅਜਾਈਂ ਨਹੀਂ ਮਾਰਨਾ। ਹਾਂ, ਲੋਕ ਇਹ ਸਵਾਲ ਕਰਦੇ ਆ, ਉਹ ਇੱਕ ਚੁਟਕਲਾ ਵੀ ਹੈਗਾ ਨਾ, तो क्या पंजाब के लोग परदेस में संतरा लेने आते हैं? ਭਾਈ ਸੰਤਰੇ ਵੈਸੇ ਹੀ ਨਹੀਂ ਮਿਲਦੇ ਇੱਥੇ, ਪਹਿਲਾਂ ਸਭ ਕੁਝ ਲੁੱਟ ਲੁੱਟ ਕੇ ਆਪਣਾ ਵੇਚਣਾ ਪੈਂਦਾ, ਲੁੱਟ ਹੋ ਕੇ ਇੱਥੇ ਆਉਂਦੇ ਆ, ਫਿਰ ਸਾਰੀ ਜ਼ਿੰਦਗੀ ਟੈਕਸ ਦੇਈ ਜਾਂਦੇ ਆ, ਸਾਰੀ ਜ਼ਿੰਦਗੀ ਫਿਰ ਇੱਥੇ ਆ ਕੇ ਕਿਸ਼ਤਾਂ ਦੇਈ ਜਾਂਦੇ ਆ, ਤਾਂ ਵੀ ਪੰਜਾਬੀ ਪੱਕੇ ਨਹੀਂ ਹੁੰਦੇ। ਔਰ ਆਉਂਦੇ ਕਿਉਂ ਆ? ਮਜਬੂਰੀ ਚ ਆਉਂਦੇ ਆ ਕਿ ਆਪਣੇ ਬੱਚਿਆਂ ਨੂੰ ਵਧੀਆ ਫਿਊਚਰ ਦੇਣਾ। ਤੇ ਜੇ ਪਿੱਛੇ ਆਹ ਹਾਲ ਹੁੰਦੇ ਆ ਤਾਂ ਇੱਥੇ ਰੂਹ ਨੂੰ ਸਕੂਨ ਨਹੀਂ ਮਿਲਦਾ, ਰੂਹ 'ਚ ਚਿੰਤਾ ਵੱਧਦੀ ਹੈ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਨੁਮਾਇੰਦਿਆਂ ਨੂੰ ਕਿ ਪਹਿਲੀ ਗੱਲ ਤਾਂ ਤੁਸੀਂ ਇਹਨਾਂ ਚਾਹੇ ਕੋਈ ਵੀ ਆ, ਗਲਤ ਕੰਮ ਨਾ ਕਰੋ, ਕਿਸੇ ਦਾ ਆਧਾਰ ਕਾਰਡ ਨਾ ਬਣਾਓ, ਕਿਸੇ ਦਾ ਵੋਟਰ ਕਾਰਡ ਨਾ ਬਣਾਓ। ਦੂਜੀ ਗੱਲ, ਸ਼ਰਮ ਕਰੋ, ਸ਼ੀਸ਼ੇ 'ਚ ਅੱਖ 'ਚ ਅੱਖ ਪਾ ਕੇ ਦੇਖੋ। ਤੁਹਾਡੀ ਤਾਂ ਉਹ ਗੱਲ ਆ, ਉਹ ਕਹਿੰਦੇ ਕਿ ਸਾਰੀ ਜ਼ਿੰਦਗੀ ਸ਼ੀਸ਼ਾ ਸਾਫ਼ ਕਰੀ ਗਿਆ ਪਰ ਦਾਗ ਮੂੰਹ ਤੇ ਸੀ। ਤਾਂ ਸ਼ੀਸ਼ਾ ਸਾਫ਼ ਨਾ ਕਰੋ, ਆਪਣਾ ਮੂੰਹ ਸਾਫ਼ ਕਰੋ। ਔਰ ਜੇ ਤੁਹਾਨੂੰ ਪਤਾ ਕਿ ਜਿਹਨਾਂ ਲੋਕਾਂ ਦੇ ਨਜਾਇਜ਼ ਆਧਾਰ ਕਾਰਡ ਬਣੇ ਆ, ਵੋਟਰ ਆਈਡੀਆਂ ਬਣੀਆਂ, ਉਹ ਕੈਂਸਲ ਕਰਾਓ। ਔਰ ਦੁਕਾਨਦਾਰਾਂ ਨੂੰ ਕਿਰਾਏ ਤੇ ਜਿਹੜੇ ਲੋਕ ਭਈਆਂ ਨੂੰ ਰੱਖਦੇ ਆ, ਉਹ ਪਲੀਜ਼ ਵੈਰੀਫਿਕੇਸ਼ਨ ਕਰਨ, ਕਿਉਂਕਿ ਤੁਹਾਡੀ ਵੀ ਇਹ 'ਚ ਸੇਫਟੀ ਆ। ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਸੁੱਤੇ ਤਾਂ ਤੁਹਾਡਾ ਗਲਾ ਵੱਢ ਕੇ ਤੁਹਾਡਾ ਸੋਨਾ ਲੈ ਕੇ ਅਗਲਾ ਭੱਜ ਜਾਵੇ, ਕਿਉਂਕਿ ਉਹਨੇ ਟ੍ਰੇਨ ਹੀ ਚੜ੍ਹਨਾ, ਕੋਈ ਏਅਰ ਟਿਕਟ ਨਹੀਂ ਲੈਣੀ, ਕੋਈ ਪਾਸਪੋਰਟ ਦਿਖਾ ਕੇ ਟਿਕਟ ਨਹੀਂ ਲੈਣੀ। ਔਰ ਹੋ ਸਕਦਾ ਰਾਤ ਨੂੰ ਤੁਹਾਡਾ ਕਤਲ ਕਰ ਜਾਵੇ ਤੇ ਮੁੜ ਕੇ ਫਿਰ ਤੁਸੀਂ ਦੇਖੋ ਕਿ ਆਹ ਕੀ ਹੋ ਗਿਆ, ਮਰੇ ਨੇ ਕੀ ਦੇਖਣਾ। ਸੋ ਬੇਨਤੀ ਇੰਨੀ ਹੈ ਕਿ ਦੁਕਾਨਾਂ ਤੇ ਰੱਖਣਾ, ਚਾਹੇ ਘਰ ਦੀ ਕੰਸਟਰਕਸ਼ਨ ਕਰਾਣੀ ਹੈ, ਚਾਹੇ ਤੁਸੀਂ ਕਿਸੇ ਨੂੰ ਆਪਣਾ ਅਪਾਰਟਮੈਂਟ ਕਮਰਾ ਕਿਰਾਏ ਤੇ ਦੇਣਾ, ਵੈਰੀਫਿਕੇਸ਼ਨ ਪਹਿਲਾਂ ਜ਼ਰੂਰੀ ਹੈ। ਔਰ ਪੁਲਿਸ ਨੂੰ ਇਤਲਾਹ ਕਰੋ, ਕਿਉਂਕਿ ਪੁਲਿਸ ਵੀ ਜੇ ਉਹਨਾਂ ਕੋਲ ਪ੍ਰੋਪਰ ਡਾਕੂਮੈਂਟ ਹੋਗੇ ਤਾਂ ਹੀ ਕਾਰਵਾਈ ਕਰਨਗੇ। ਜੇ ਪੁਲਿਸ ਕੋਲ ਕੋਈ ਪ੍ਰੂਫ ਹੀ ਹੈ ਨਹੀਂ, ਐਵੀਡੈਂਸ ਹੀ ਹੈ ਨਹੀਂ, ਤਾਂ ਪੁਲਿਸ ਕਾਰਵਾਈ ਕਿਵੇਂ ਕਰੇਗੀ? ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਪੀਟਰ ਬਾਈ, ਕੀ ਕਹੋਗੇ ਤੁਸੀਂ? ਇੱਧਰ ਆ ਜਾਓ ਮਾੜਾ ਜਿਹਾ, ਇੱਧਰ ਆ ਜਾਓ,
ਉਹ ਤਾਂ ਜਿੱਦਾਂ ਤੁਸੀਂ ਕਹਿੰਦੇ ਡਾਕੂਮੈਂਟੇਸ਼ਨ ਪ੍ਰੋਪਰ।
ਇੱਧਰ ਆ ਕੇ।
ਹੁਣ ਤਿੰਨ ਤਿੰਨ ਚਾਰ ਚਾਰ ਮੰਜ਼ਲਾਂ ਦੇ ਤੁਸੀਂ ਘਰ ਬਣਾਉਂਦੇ ਹੁੰਦੇ ਆ, ਉਹਨਾਂ ਨੂੰ ਰੈਂਟ ਤੇ ਦੇ ਦਿੰਦੇ ਆ, 5-10 ਉੱਥੇ ਅੰਦਰ ਬਾਹਰ ਲੈਂਦੇ ਆ। ਕੀ ਵੈਰੀਫਿਕੇਸ਼ਨ ਹੈ ਕਾਹਦੀ? ਕੀ ਜੋ ਮਰਜ਼ੀ ਤੁਹਾਨੂੰ ਸੁੱਤਿਆਂ ਨੂੰ ਮਾਰ ਜਾਣ।
ਇੱਕ ਇੱਕ ਕਮਰੇ 'ਚ ਪੰਜ ਪੰਜ ਸੱਤ ਸੱਤ ਜਾਣੇ ਫਿਰਦੇ ਆ। ਔਰ ਮੁਆਫ ਕਰਨਾ, ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ। ਕੁਝ ਭਈਆਂ ਦਾ ਇੰਨਾ ਦਿਮਾਗ ਖਰਾਬ ਹੋਇਆ ਨਾ, ਇੰਨੀ ਹੁੱਲੜਬਾਜੀ ਕਰਦੇ ਆ, ਇੰਨੀ ਬਦਮਾਸ਼ੀ ਕਰਦੇ ਆ, ਔਰ ਚਰਚਾ ਇਹ ਵੀ ਆ ਕਿ ਕਈ ਅਸਲੇ ਵੀ ਚੱਕੀ ਫਿਰਦੇ ਆ। ਸੋ ਇਸ ਕਰਕੇ ਲੋਕਾਂ ਨੂੰ ਐਕਸਟੋਰਸ਼ਨ ਨਾ ਕੀਤੀ ਜਾਵੇ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਉਹਦੇ ਕਰਕੇ ਰੂਲਸ ਦੇ ਮੁਤਾਬਕ ਹੋਣਾ ਚਾਹੀਦਾ ਜੋ ਵੀ ਹੋਣਾ ਚਾਹੀਦਾ। ਜੀ ਪੀਟਰ ਬਾਈ।
ਬਿਲਕੁਲ ਜੀ, ਬਿਲਕੁਲ, 100% ਰੂਲ ਫੋਲੋ ਕਰੋ। ਆਪਣੀ ਸੇਫਟੀ ਆਪ ਹੀ ਦੇਖਣੀ ਪੈਣੀ ਹੈ। ਮੈਨੂੰ ਤਾਂ ਇਹੀ ਗੱਲ, ਇਹ ਆਪਣੀ ਸੇਫਟੀ ਆਪ ਦੇਖੋ।
ਉਹ ਜਿਵੇਂ ਕਹਿੰਦੇ ਆ ਨਾ, ਤੂੰ ਕਿਸੇ ਦਾ ਬੁਰਾ ਨਾ ਕਰੀਂ, ਤੇਰਾ ਬੁਰਾ ਮੈਂ ਹੋਣ ਨਹੀਂ ਦਿੰਦਾ। ਇਸੇ ਕਰਕੇ ਤੁਸੀਂ ਕਿਸੇ ਦੀ ਸੇਫਟੀ ਦੇਖੋਗੇ, ਤੁਹਾਡੀ ਸੇਫਟੀ ਉਹਨੇ ਆਪ ਹੀ ਦੇਖ ਲੈਣੀ। ਸੋ ਅਸੀਂ ਸਾਰੇ ਜਾਣੇ ਮਿਲ ਕੇ ਰੂਲਸ ਫੋਲੋ ਕਰੀਏ। 100, 500, 1000 ਰੁਪਏ ਦਾ ਵੱਧ ਤੋਂ ਵੱਧ ਕਿਰਾਇਆ ਹੁੰਦਾ। ਇੱਥੇ ਕਿਹੜਾ ਕਿ ਵੀ 500 ਪਾਉਂਡ ਮਿਲ ਜਾਣਾ ਜਾਂ 1000 ਪਾਉਂਡ ਮਿਲ ਜਾਣਾ ਕਿਰਾਏ ਦਾ। 100, 400, 500 ਇੰਡੀਆ ਦਾ ਕਿਰਾਇਆ ਹੁੰਦਾ। ਉਹਦੇ ਕਰਕੇ ਆਪਣਾ ਤੇ ਕਿਸੇ ਦੀ ਜਾਨ ਨੂੰ, ਆਪਣੀ ਕਿਸੇ ਦੀ ਜਾਨ ਮਾਲ ਨੂੰ ਖਤਰੇ 'ਚ ਨਾ ਪਾਈਏ। ਅਸੀਂ ਉਸ ਪਰਿਵਾਰ ਦੇ ਨਾਲ ਹੈ, ਸਾਨੂੰ ਹਮਦਰਦੀ ਹੈ। ਔਰ ਆਪਣੇ ਏਰੀਏ 'ਚ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ ਔਰ ਜਿਹੜੇ ਲੋਕਾਂ ਨੇ ਆਪਣੇ ਘਰ ਬਣਾਏ ਨੇ ਕਿਰਾਏ ਤੇ ਦੇਣ ਲਈ ਕਮਰੇ, ਉਹਨਾਂ ਨੂੰ ਬੇਨਤੀ ਹੈ ਕਿ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਸਖਤੀ ਨਾਲ ਕਾਰਵਾਈ ਕੀਤੀ ਜਾਵੇ ਔਰ ਆਧਾਰ ਕਾਰਡ, ਵੋਟਰ ਕਾਰਡ ਜਿਹੜੇ ਇਹਨਾਂ ਦੇ ਚੈੱਕ ਹੋਣੇ ਚਾਹੀਦੇ ਆ। ਜਿਹੜੇ ਲੋਕ ਪਰਿਵਾਰਾਂ ਨਾਲ ਇੱਥੇ ਰਹਿ ਰਹੇ ਆ, ਜਿਨ੍ਹਾਂ ਕੋਲ ਆਧਾਰ ਕਾਰਡ ਹੈਗੇ ਆ, ਵੋਟਰ ਆਈਡੀਆਂ ਹੈਗੀਆਂ ਅਸਲੀ ਆ ਔਰ ਪਿੱਛੋਂ ਕੈਂਸਲ ਕਰਾਈਆਂ, ਉਹਨਾਂ ਨੂੰ ਵੀ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਕੁਝ ਪ੍ਰਵਾਸੀ ਜਿਹੜੇ ਭਈਏ ਆ ਬਹੁਤ ਚੰਗੇ ਆ, ਕੁਝ ਲੋਕ ਰੂਲਸ ਫੋਲੋ ਕਰਦੇ ਆ, ਪੰਜਾਬ ਨੂੰ ਆਪਣੀ ਧਰਤੀ ਸਮਝਦੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਪਰ ਜਿਹੜੇ ਸ਼ਰਾਰਤੀ ਆ ਉਹਦੀ ਅੱਖ ਦੱਸ ਦਿੰਦੀ ਆ ਕਿ ਇਹ ਸਾਲਾ ਕੁਝ ਕਰੂਗਾ, ਤਾਂ ਉਹਨਾਂ ਨੂੰ ਪਛਾਣ ਕੇ ਵਾਪਸ ਤੋਰਨਾ ਚਾਹੀਦਾ।
ਬਿਲਕੁਲ।
ਤੇ ਬੜੀਆਂ ਚੀਜ਼ਾਂ ਜਿਨ੍ਹਾਂ ਦੀ ਲੜਾਈ ਕਰਨੀ ਹੈ, ਇੱਕ ਤਾਂ ਰਿਪੇਰੀਅਨ ਲਾਅ ਲਈ ਲੜਾਈ ਕਰਨੀ ਹੈ, ਦੂਜੀ ਲੜਾਈ ਕਰਨੀ ਹੈ ਕਿ ਜੇ ਹਿਮਾਚਲ 'ਚ ਅਸੀਂ ਜ਼ਮੀਨ ਨਹੀਂ ਲੈ ਸਕਦੇ ਤਾਂ ਸਾਡੇ ਪੰਜਾਬ 'ਚ ਵੀ ਕੋਈ ਟ੍ਰੇਨ ਚੜ੍ਹ ਕੇ ਆ ਕੇ ਇੱਥੋਂ ਦਾ ਮਾਲਕ ਨਾ ਬਣੇ। ਬਹੁਤ ਸਾਰੀਆਂ ਗੱਲਾਂ ਉਹ ਆ ਕੇ ਅਸੀਂ ਅੰਦੋਲਨ ਜੇ ਸ਼ੁਰੂ ਕਰਾਂਗੇ, ਕਿਉਂਕਿ ਹੁਣ ਲੜਨਾ ਪੈਣਾ, ਅੜਨਾ ਪੈਣਾ, ਖੜਨਾ ਪੈਣਾ, ਉੱਦਾਂ ਕੁਝ ਨਹੀਂ ਮਿਲਣਾ। ਬਹੁਤ ਬਹੁਤ ਸ਼ੁਕਰੀਆ।